ਹਾਂਜੀ, 10ਵੀਂ ਜਮਾਤ ਦੇ ਪਿਆਰੇ ਵਿਦਿਆਰਥੀਓ, ਬੇਟਾ ਆਪਾਂ ਪਹਿਲਾ ਪਾਰਟ ਜਿਹਦੇ ਵਿੱਚ ਆਪਾਂ ਨੇ 21 ਅੰਕ ਵਾਲੇ ਪ੍ਰਸ਼ਨ ਸੀ, 30 ਪ੍ਰਸ਼ਨ ਸੀ ਆਪਣੇ, ਉਹ 30 ਦੇ 30 ਪਹਿਲੇ ਪਾਰਟ 'ਚ ਕਰ ਲਏ, ਤੁਸੀਂ ਦੇਖ ਵੀ ਲਏ ਤੇ ਬਹੁਤ ਸਾਰੇ ਤੁਹਾਡੇ ਕਮੈਂਟ ਵੀ ਆਏ ਵੀ ਜਲਦੀ ਪਾਰਟ 2 ਪਾ ਦਿਓ। ਤੇ ਪਾਰਟ 2 ਦੇ ਵਿੱਚ ਆਪਾਂ ਅੱਜ 2-2 ਅੰਕਾਂ ਵਾਲੇ ਤੇ 4-4 ਅੰਕ ਵਾਲੇ ਪ੍ਰਸ਼ਨ ਪਾਵਾਂਗੇ, ਜਿਨ੍ਹਾਂ ਦੇ ਕੁੱਲ ਜਿਹੜਾ ਜੋੜਾ 32 ਮਾਰਕਸ ਬਣਦਾ ਗਾ। ਤਾਂ ਇਹ ਜ਼ਰੂਰ ਤੁਸੀਂ ਦੇਖ ਲੈਣਾ, ਜੇ ਕਿਸੇ ਦਾ ਪਹਿਲਾ ਪਾਰਟ ਵੀ ਪੈਂਡਿੰਗ ਹੈ ਤਾਂ ਉਹ ਵੀ ਦੇਖ ਲਿਓ, ਸਬਸਕ੍ਰਾਈਬ ਕਰਕੇ ਰੱਖਿਓ ਤਾਂ ਜੋ ਜਿਵੇਂ ਜਿਵੇਂ ਆਪਾਂ ਪੇਪਰਾਂ ਦੇ ਸੋਲੂਸ਼ਨ ਪਾਈਏ ਨਾ ਤੁਹਾਨੂੰ ਮਿਲਦੇ ਰਹਿਣ। ਅੱਜ ਆਪਾਂ 2-2 ਅੰਕਾਂ ਵਾਲੇ ਸਵਾਲ ਦੇਖਾਂਗੇ। ਪਹਿਲੇ ਹੀ ਸਵਾਲ ਹੈ, HCF ਦਿੱਤਾ ਗਾ ਕਿਹਦਾ 360 ਤੇ 657, ਕਿੰਨਾ ਦਿੱਤਾ? 9। ਦੇਖੋ 360 ਦਾ ਮਤਲਬ ਇਹ ਪਹਿਲੀ ਰਕਮ ਹੈ, ਜਿਹੜੀ 657 ਹੈਗੀ ਕਿੰਨਵੀਂ ਰਕਮ ਹੈ? ਦੂਜੀ। ਪਹਿਲੀ ਸੰਖਿਆ ਗੁਣਾ ਦੂਜੀ ਸੰਖਿਆ ਦੇ ਰੱਖੀ ਹੈ, HCF ਦੇ ਰੱਖਿਆ 9। ਪੁੱਛਿਆ ਕਿ ਆਪਣਾ ਤਾਂ LCM, ਲੱਲਾ ਸੱਸਾ ਵਾਵਾ ਪੰਜਾਬੀ ਚ ਕਹਿ ਦਿੰਦੇ ਆ। ਤਾਂ ਸਿੰਪਲੀ ਦਾ ਦੋਨੇ ਰਕਮਾਂ ਦੀ ਗੁਣਾ ਕਰਨੀ ਹੀ ਕਰਨੀ ਹੁੰਦੀ ਹੈ। ਬਟੇ ਜੇ LCM ਪੁੱਛਿਆ ਤਾਂ HCF ਨੂੰ ਥੱਲੇ ਲਿਖ ਦਿਓ, ਜੇ HCF ਪੁੱਛਿਆ ਤਾਂ LCM ਨੂੰ ਨੀਚੇ ਲਿਖ ਦਿਓ। ਹੁਣ ਆਪਣੇ ਤੋਂ LCM ਪੁੱਛਿਆ ਮਤਲਬ ਲੱਲਾ ਸੱਸਾ ਬਾਬਾ ਪੁੱਛਿਆ, ਲਘੁੱਤਮ ਸਮਾਵਰਤ, ਤਾਂ 9 1 9, 9 ਚੌਕਾ 36, ਤਾਂ 40 ਦੀ ਗੁਣਾ ਕਰਾਂਗੇ, 4 ਦੀ ਗੁਣਾ ਹੀ ਕਰਨੀ ਹੈ 657 ਨਾਲ, 26 280। ਤੁਹਾਡੇ ਕੋਲ ਕੀ ਆ ਗਿਆ? ਆਨਸਰ ਆ ਗਿਆ। ਇੰਨਾ ਹੀ ਕੰਮ ਹੈ, 2 ਨੰਬਰ ਤੁਹਾਡੇ ਪੱਕੇ ਨੇ। ਦੋ ਘਾਤੀ ਬਹੁਪਦ ਪਤਾ ਕਰਨੀ ਹੈ, ਕੁਆਡਰੇਟਿਕ ਇਕੁਏਸ਼ਨ ਆਪਾਂ ਬੋਲਦੇ ਹਾਂ ਨੂੰ। ਸਿਫਰਾਂ ਦਾ ਜੋੜ, ਸਿਫਰਾਂ ਜੋੜ ਮਤਲਬ ਮਾਈਨਸ b upon b upon a ਤੇ ਗੁਣਨਫਲ ਹੁੰਦਾ c upon a। ਤੇ ਇਹਦੇ ਤੋਂ ਫਾਰਮੂਲਾ ਸਿੰਪਲੀ ਬਣ ਜਾਂਦਾਗਾ, ਬੱਚੇ ਲਿਖ ਵੀ ਲੈਂਦੇ ਅੱਜ ਕੱਲ੍ਹ, k x square minus sx plus p ਬਰਾਬਰ, ਚਲੋ ਜਿੰਨਾ ਵੀ ਹੈਗਾ। ਹੁਣ ਆਪਾਂ ਇੱਥੇ ਜਦੋਂ ਆਪਾਂ ਮਗਰਲੇ ਵਾਰ 0 ਲਿਖ ਦਿੰਦੇ ਹਾਂ, ਦੋ ਘਾਤੀ ਬਹੁਪਦ ਪੁੱਛਿਆ ਤਾਂ k automatically ਖਤਮ ਹੋ ਜਾਂਦੀ ਹੈ, k ਦੀ ਲੋੜ ਨਹੀਂ ਰਹਿੰਦੀ। ਤਾਂ s square, ਸਿਫਰਾਂ ਦਾ ਜੋੜ ਕਿੰਨਾ ਦਿੱਤਾ? 0, ਤੇ ਗੁਣਨਫਲ ਕਿੰਨਾ ਦਿੱਤਾ? ਅੰਡਰ ਰੂਟ 5 ਬਰਾਬਰ 0। ਤਾਂ x square plus under root 5 ਬਰਾਬਰ 0। ਇੱਥੇ s ਦਾ ਮਤਲਬ ਹੈ ਬੇਟਾ ਸਮ, p ਦਾ ਸਮ ਦਾ ਮਤਲਬ ਜੋੜ, p ਦਾ ਮਤਲਬ ਹੈ ਪ੍ਰੋਡਕਟ, ਪ੍ਰੋਡਕਟ ਦਾ ਮਤਲਬ ਹੁੰਦਾ ਗੁਣਾ। ਠੀਕ ਹੈ, ਸਿੰਪਲੀ ਇਹ ਫਾਰਮੂਲਾ ਯਾਦ ਰੱਖਣਾ, s ਦੀ 2 ਮਾਈਨਸ sx plus p ਬਰਾਬਰ। ਠੀਕ ਹੈ, ਜੇ ਇਕੱਲੀ ਇਕੁਏਸ਼ਨ ਪੁੱਛੀ ਹੈ ਤਾਂ ਇਹ ਲਿਖ ਦਿਓ ਬਰਾਬਰ ਨਹੀਂ 0 ਲਾ ਦਿਓ, ਤੁਹਾਡੀ ਬਹੁਪਦ ਬਣ ਜਾਣੀ। ਅਰਧ ਵਿਆਸ 21 ਸੈਂਟੀਮੀਟਰ ਵਾਲੇ ਇੱਕ ਚੱਕਰ ਦੀ ਇੱਕ ਚਾਪ ਕੇਂਦਰ ਤੇ, ਦੇਖੋ ਬੇਟਾ ਸਿੰਪਲ ਜਿਹਾ ਆਹ ਸਵਾਲ ਹੈ, ਇਹਨੂੰ ਬੇਟਾ ਚੱਕਰ ਦਾ ਅਰਧ ਵਿਆਸੀ ਖੰਡ ਬੋਲਦੇ ਨੇ। ਸੈਗਮੈਂਟ ਆਪਣੇ ਕੋਲੇ ਖੰਡ, ਸੈਕਟਰ, ਠੀਕ ਹੈ। ਤਾਂ 60 ਦਾ ਕੋਣ ਬਣਾਉਂਦਾ ਚਾਪ ਦੁਆਰਾ ਖੇਤਰਫਲ ਪੁੱਛਿਆ। ਸਿੰਪਲ ਦਾ ਫਾਰਮੂਲਾ ਹੁੰਦਾ ਪਾਈ ਆਰ ਦੀ 2 ਥੀਟਾ ਬਟੇ 360। ਥੀਟਾ ਕੀ ਹੈ? ਉਹ ਕੋਣ ਜੋ ਕੇਂਦਰ ਤੇ ਬਣਦਾ। ਤੋਰੇ ਕੋਣ ਕਿੰਨੇ ਦਾ ਬਣਦਾ? 60 ਦਾ। ਬਸ ਇਹੀ ਫਾਰਮੂਲਾ ਲਾ ਦੇਣਾ ਸਿੰਪਲੀ, ਤੁਹਾਡਾ ਕੀ ਆਜੂ? ਆਨਸਰ ਆਜੂ। ਖੇਤਰਫਲ, ਖੇਤਰਫਲ ਆਪਾਂ ਅੰਗਰੇਜ਼ੀ ਦੇ ਵਿੱਚ ਏਰੀਆ ਕਹਿ ਦਿੰਦੇ ਆ। ਪਾਈ ਆਰ ਦੀ 2 ਥੀਟਾ ਮਤਲਬ 60 ਬਟੇ 360। ਅੱਗੇ ਲਿਖ ਦਿਓ, ਪਿੱਛੇ ਲਿਖ ਦਿਓ, ਕੋਈ ਫਰਕ ਨਹੀਂ। ਕਈ ਥੀਟਾ ਬਟੇ 360 ਮੂਰੇ ਲਿਖਦੇ ਨੇ। ਪਾਈ ਦਾ ਮਤਲਬ 22 ਬਟੇ 7, ਆਰ ਦੀ 2, ਆਰ ਕਿੰਨਾ ਸੀ? 21 ਗੁਣਾ 21। ਤਾਂ 0 ਨਾਲ 0 ਕੱਟ ਗਈ, 6 ਏਕਮ 6, 6 ਏਕਮ 6 ਕਾ 36, 7 ਏਕਮ 7, 7 ਤੀਆ 21, 3 ਤੇ ਕੱਟ ਗਿਆ, 1 ਆ ਗਿਆ, 2 ਆ ਗਿਆ, 2 ਏਕਮ 2, 11 ਦੂਣੀ 22। ਤਾਂ ਆਪਣੇ ਕੋਲ ਸਿੰਪਲ ਬਚ ਗਏ 11 ਗੁਣਾ 21। 11 ਦੀ 21 ਦੇ ਨਾਲ ਗੁਣਾ ਕਰ ਦੋ, ਕਿੰਨਾ ਜੀ? 231 ਸੈਂਟੀਮੀਟਰ ਦੀ 2, 231 ਵਰਗ ਸੈਂਟੀਮੀਟਰ ਤੁਹਾਡਾ ਆਨਸਰ ਆ ਗਿਆ। ਇਸ ਤੋਂ ਬਾਅਦ ਆਪਣੇ ਕੋਲ ਪ੍ਰੋਬੇਬਿਲਿਟੀ ਇਸ ਵਾਲੇ ਬੜਾ ਸੌਖਾ ਹੁੰਦਾ। 52 ਪੱਤਿਆਂ ਦੀ ਤਾਸ਼ ਹੈ, ਜੇ ਨਹੀਂ ਵੀ ਲਿਖਿਆ ਤਾਂ ਵੀ ਤਾਸ਼ 52 ਪੱਤਿਆਂ ਦੀ ਹੁੰਦੀ ਹੈ, 52 ਪੱਤੇ ਹੁੰਦੇ ਨੇ। ਲਾਲ ਰੰਗ ਦਾ ਬਾਦਸ਼ਾਹ ਪੀ, ਬਰੈਕਟ 'ਚ ਅੰਗਰੇਜ਼ੀ ਵਾਲੇ ਰੈੱਡ ਲਿਖ ਸਕਦੇ ਆ। ਲਾਲ ਰੰਗ ਦਾ ਬਾਦਸ਼ਾਹ ਲਿਖਦੇ, ਲਾਲ ਰੰਗ ਦਾ ਬਾਦਸ਼ਾਹ ਪੂਰਾ ਲਿਖਣਾ, ਪੂਰਾ ਲਿਖ ਦਿਓ। ਨਹੀਂ ਕਈ ਬੱਚੇ ਪੀ ਈ ਲਿਖ ਕੇ ਹੀ ਕੰਮ ਨਿਬੇੜ ਦਿੰਦੇ ਆ, ਠੀਕ ਹੈ। ਪੀ ਲਾਲ ਰੰਗ ਦਾ ਬਾਦਸ਼ਾਹ। ਕਿੰਨੇ ਹੁੰਦੇ ਆ ਤਾਸ਼ ਦੇ ਵਿੱਚ ਲਾਲ ਰੰਗ ਦੇ ਬਾਦਸ਼ਾਹ? ਦੋ ਹੁੰਦੇ ਨੇ, ਠੀਕ ਹੈ, ਇੱਕ ਪਾਨ, ਇੱਕ ਇੱਟ। ਟੋਟਲ ਪੱਤੇ ਕਿੰਨੇ ਨੇ? 52। ਤਾਂ ਆਨਸਰ ਕਿੰਨਾ ਆ ਗਿਆ? 1/26, ਠੀਕ ਹੈ, ਕਲੀਅਰ। ਹੁਣ ਇਹਦਾ ਦੂਜਾ ਭਾਗ ਪੀ ਹੁਕਮ, ਹੁਕਮ ਕਲੱਬ ਆਪਾਂ ਕਹਿ ਦਿੰਦੇ ਆ। ਤਾਂ ਹੁਕਮ ਦੇ ਪੱਤੇ ਕਿੰਨੇ ਹੁੰਦੇ ਨੇ? 13 ਬਟੇ, ਬਟੇ ਦਾ 52 ਹੀ ਆਉਣਾ, ਇਹਨੂੰ ਨਹੀਂ ਆਪਾਂ ਚੇਂਜ ਕਰਨਾ, ਇਹ ਨਹੀਂ ਰੱਖਣਾ, 1/4। ਤਾਂ ਪਹਿਲਾਂ 1/26 ਸੀ ਆਨਸਰ, ਇਹਦਾ ਆ ਗਿਆ 1/4, ਠੀਕ ਹੈ। ਹੁਣ ਆਪਣੇ ਚੱਲ ਪਏ ਚਾਰ ਚਾਰ ਅੰਕਾਂ ਵਾਲੇ ਪ੍ਰਸ਼ਨ।
ਇਹਦੇ ਵਿੱਚ ਥੋੜ੍ਹੇ ਜਿਹੇ ਕੁਛ ਕੁ ਸਵਾਲ ਲੈਂਥੀ ਵੀ ਪਾ ਰੱਖੇ ਨੇ ਇਹਨਾਂ ਨੇ। ਇਹ ਲਗਭਗ ਨਾ ਪਿਛਲੇ ਸਾਲ ਜਿਹੜਾ ਪੇਪਰ ਆਇਆ ਸੀ, ਉਸੇ ਨੂੰ ਹੀ ਥੋੜ੍ਹਾ ਇਹਨਾਂ ਨੇ ਸੈੱਟ ਕਰਕੇ ਡਿਪਾਰਟਮੈਂਟ ਵਾਲਿਆਂ ਨੇ, PSEB ਨੇ ਵੈਬਸਾਈਟ 'ਤੇ ਪਾ ਰੱਖਿਆ ਹੈਗਾ। ਥੋੜ੍ਹਾ ਜਿਹਾ ਪੇਪਰ ਘੁਮਾ ਕੇ ਪਾਇਆ ਹੋਇਆ, ਠੀਕ ਹੈ। ਦੋ ਘਾਤੀ ਸਮੀਕਰਨ ਆਪਾਂ ਨੂੰ ਕਿਹਾ ਦਿੱਤੀ ਵੀ ਆ ਵਾਲੀ। ਇਹਦੇ ਮੂਲਾਂ ਦੀ ਪ੍ਰਕਿਰਤੀ, ਮਤਲਬ ਰੂਟਸ ਕਿੱਦਾਂ ਦੇ ਹੋਣਗੇ, ਉਹ ਪਤਾ ਕਰਨਾ, ਨੇਚਰ ਆਫ ਰੂਟਸ। ਤੇ ਜੇ ਨੇਚਰ ਆਫ ਰੂਟ ਪਤਾ ਲੱਗ ਗਈ ਤਾਂ ਉਹਨਾਂ ਨੂੰ ਪਤਾ ਵੀ ਕਰਨਾ। ਤਾਂ ਨੇਚਰ ਆਫ ਰੂਟ ਪਤਾ ਕਰਨ ਵਾਸਤੇ ਪਹਿਲਾਂ ਆਪਾਂ A ਲਿਖ ਲੈਂਦੇ ਹਾਂ, ਜਿਹੜਾ x square ਦੇ ਮੂਹਰੇ ਹੁੰਦਾ 3। ਫਿਰ b ਹੁੰਦਾ ਜੋ x ਦੇ ਮੂਹਰੇ ਹੈ, -4 ਅੰਡਰ ਰੂਟ 3। ਤੇ ਫਿਰ c ਕਿਹੜਾ ਹੁੰਦਾ ਜਿਹੜਾ ਬਚ ਗਿਆ ਨਿਸ਼ਾਨੀ ਸਮੇਤ, ਉਹਨੂੰ ਆਪਾਂ c ਲਿਖ ਲੈਂਦੇ ਹਾਂ, 4। ਜੋੜ ਲਿਖਣ ਦੀ ਲੋੜ ਨਹੀਂ ਹੁੰਦੀ, ਇਸ ਕਰਕੇ ਆਪਾਂ ਲਿਖਿਆ ਨਹੀਂ। ਜੇ ਘਟਾਓ ਹੁੰਦੀ ਤਾਂ ਜ਼ਰੂਰ ਲਿਖ ਲੈਂਦੇ। ਉਸ ਤੋਂ ਬਾਅਦ ਆਪਾਂ d ਕੱਢਦੇ ਹਾਂ, ਡਿਸਕ੍ਰਿਮੀਨੈਂਟ, b ਦੀ 2 ਘਟਾਓ 4 ac ਦੀ 2 ਘਟਾਓ 4 a ਗੁਣਾ 3 ਗੁਣਾ c ਗੁਣਾ 4। ਹੁਣ 4 ਘਟਾਓ ਦਾ ਵਰਗ ਹੈ ਤਾਂ ਘਟਾਓ ਘਟਾਓ ਜੋੜ ਬਣ ਜਾਂਦਾ। ਜਿਹੜਾ 4 ਦਾ ਵਰਗ ਹੈ ਉਹ ਆਪਣੇ ਕੋਲ ਚੌਕੋਂ ਚੌਕੀ 16 ਤੇ ਵਰਗਮੂਲ 3 ਦਾ ਵਰਗ ਹੁੰਦਾ, ਐਦਾਂ ਲਿਖ ਸਕਦਾ, ਵਰਗਮੂਲ 3 ਦਾ ਵਰਗ ਹੁੰਦਾ, ਵਰਗਮੂਲ 3 ਗੁਣਾ ਵਰਗਮੂਲ 3 ਬਰਾਬਰ ਹੁੰਦਾ 3। ਤਾਂ 4 ਵਰਗਮੂਲ 3 ਦਾ ਵਰਗ ਹੋ ਗਿਆ 48। ਚੌਕਮ ਚੌਕੀ 16, 16 ਤੀਆ 48, ਘਟਾਓ 4 ਤੀਏ 12, 12 ਚੌਕੇ 48, ਤਾਂ d ਦਾ ਮੁੱਲ ਕਿੰਨਾ ਆ ਗਿਆ? 0। ਇਹ ਆਪਣਾ ਪਹਿਲੀ ਚੀਜ਼ ਪੁੱਛੀ ਸੀ ਜਿਹੜੀ, ਉਹ ਸੋਲਵ ਹੋ ਗਈ, ਮੂਲਾਂ ਦੀ ਪ੍ਰਕਿਰਤੀ। ਤਾਂ ਇਸ ਲਈ ਮੂਲ ਬਰਾਬਰ ਹੋਣਗੇ ਬਸ। ਜੇ d ਦਾ ਮੁੱਲ ਆ ਜੇ 0 ਤਾਂ ਜਿਹੜੇ ਮੂਲ ਨੇ, ਰੂਟਸ ਆਰ ਇਕੁਅਲ, ਅੰਗਰੇਜ਼ੀ 'ਚ ਲਿਖ ਦਾਂਗੇ ਰੂਟਸ ਆਰ ਇਕੁਅਲ। ਤੇ ਉਸ ਤੋਂ ਬਾਅਦ ਹੈਗਾ ਆਪਣੇ ਕੋਲੇ ਵੀ ਜੇਕਰ ਮੂਲ ਹੁਣ ਸੰਭਵ ਤਾਂ ਹੋ ਹੀ ਗਏ, ਬਰਾਬਰ ਹੋ ਗਏ, ਹੁਣ ਆਪਾਂ ਇਹਨਾਂ ਨੂੰ ਪਤਾ ਕਰਨਾ ਹੈ, ਤਾਂ ਪਤਾ ਕਿਵੇਂ ਕਰਾਂਗੇ? X ਬਰਾਬਰ ਹੈ minus b plus minus under root d ਬਟਾ 2a। ਕਈ ਬੱਚੇ ਉਰੇ ਪਲੱਸ ਮਾਈਨਸ ਲਿਖ ਦਿੰਦੇ ਨੇ, ਕਈ ਬੱਚੇ ਪਲੱਸ ਅੱਡ ਲਿਖ ਦਿੰਦੇ ਨੇ, ਫਿਰ ਮਾਈਨਸ ਅਲੱਗ ਲਿਖ ਦਿੰਦੇ, ਉਹ ਇੱਦਾਂ ਲਿਖ ਦਿੰਦੇ 2a। ਇੰਨਾ ਟਾਈਮ ਵੇਸਟ ਕਰਨ ਦੀ ਲੋੜ ਨਹੀਂ ਹੈ, ਤੁਸੀਂ ਪਲੱਸ ਮਾਈਨਸ ਲਿਖ ਦਿਓ, ਇਕੱਠੇ ਹੀ ਸਰ ਜੂ। ਮਾਈਨਸ b, b ਦਾ ਮੁੱਲ ਕਿੰਨਾ ਸੀ? ਮਾਈਨਸ 4 ਵਰਗਮੂਲ 3 ਨੂੰ ਬਰੈਕਟ 'ਚ ਲਿਖਣਾ ਹੈ। ਹੁਣ ਪਲੱਸ ਮਾਈਨਸ 0 ਬਟੇ 2a, a ਦਾ ਮੁੱਲ ਕਿੰਨਾ ਸੀ? 3।
ਤਾਂ ਆਪਣੇ ਕੋਲ ਕਿੰਨਾ ਆ ਗਿਆ? 4 ਵਰਗਮੂਲ 3 ਬਟੇ 2 ਤੀਏ 6। 2 ਤੇ ਕੱਟਦਾ 2, 2 ਤੇ 3। ਤਾਂ ਜੇ ਵਰਗਮੂਲ 3 ਨੂੰ ਵਰਗਮੂਲ ਨੀਚੇ 3 ਨਾ ਕਰੀਏ, ਐਕਚੁਅਲ 'ਚ 3 ਕੀ ਹੁੰਦਾ? ਹੁੰਦਾ ਵਰਗਮੂਲ 3 ਗੁਣਾ ਵਰਗਮੂਲ 3। ਹੁਣ ਜੇ ਮੈਂ 3 ਨੂੰ ਦੋ ਵਾਰੀ ਲਿਖ ਲਾਂ ਤਾਂ ਇੱਕ ਕੱਟ ਜੂਗਾ, ਤਾਂ ਆਨਸਰ ਕਿੰਨਾ ਆ ਗਿਆ? 2 ਬਟੇ ਵਰਗਮੂਲ 3। ਇਹਨੂੰ ਦੋ ਵਾਰੀ ਲਿਖ ਦਿਓ ਬਸ, ਕਿਉਂਕਿ ਦੋ ਰੂਟਸ ਹੁੰਦੇ ਨੇ ਨਾ, ਤਾਂ ਇਹਨੂੰ ਦੋ ਵਾਰੀ ਲਿਖ ਦਿਓ ਬਸ, ਇੰਨਾ ਹੀ ਕੰਮ ਹੈ। ਇਹ ਆ ਗਿਆ ਆਪਣਾ ਆਨਸਰ। ਕਲੀਅਰ ਹੋ ਗਿਆ? ਜੇ ਆਪਣੇ ਅੱਡ ਅੱਡ ਹੁੰਦੇ ਤਾਂ ਅਲੱਗ ਅਲੱਗ ਆ ਜਾਂਦੇ, ਦੋਨੋਂ ਸੇਮ ਸੀ ਤਾਂ ਆਪਾਂ ਦੋਨੋਂ ਸੇਮ ਲਿਖਤੇ। ਅਗਲਾ ਸਵਾਲ ਅੰਕ ਗਣਿਤਕ ਲੜੀ ਹੈ। ਮੈਂ ਤੁਹਾਨੂੰ ਇਹਦਾ ਇੱਕ ਹੱਲ ਦਿਖਾ ਰਿਹਾ, ਇੱਕ ਹੱਲ ਮੈਂ ਤੁਹਾਨੂੰ ਦੱਸੂਗਾ, ਬੜਾ ਸੌਖਾ ਹੈ। 3, 15, 27, 39, ਇਸ ਤਰ੍ਹਾਂ ਅੱਗੇ ਅੱਗੇ ਚੱਲੀ ਜਾਂਦੀ। ਕਹਿੰਦੇ ਉਹਦੇ 54ਵੇਂ ਪਦ ਤੋਂ, ਮੰਨ ਲਾ ਆਪਣੇ ਕੋਲ ਇਹ 54 ਆਉਣਾ ਕੋਈ, ਉਹਦੇ ਨਾਲੋਂ ਵੀ 132 ਹੋਰ ਵੱਧ ਹੈ, ਉਹ ਕਿੰਨਵਾਂ ਪਦ ਹੋਵੇਗਾ? ਉਹ ਕਿੰਨਵਾਂ ਪਦ ਹੋਵੇਗਾ? ਵੀ ਕਿੰਨਵੀਂ ਟਰਮ ਹੈ? ਆਪਣੇ ਤੋਂ ਪੁੱਛਿਆ ਕਿੰਨਵੀਂ ਟਰਮ ਹੈ ਜਿਹਦੇ 54 ਪਦਾਂ, 54ਵੇਂ ਪਦ ਦੇ ਵਿੱਚ ਆਪਾਂ 132 ਜੋੜ ਦਈਏ। ਤਾਂ ਮੈਂ ਤੁਹਾਨੂੰ ਇਹਦਾ ਸੋਲੂਸ਼ਨ ਦਿਖਾ ਰਿਹਾ। ਆਪਣੇ ਕੋਲੇ ਹੁਣ ਦੋਨਾਂ 'ਚ ਡਿਫਰੈਂਸ ਕਿੰਨਾ ਹੈ? ਉਹਨੂੰ ਆਪਾਂ ਬੋਲਦੇ ਹਾਂ ਡੀ। ਦੂਜੇ ਪਦ ਦੇ ਵਿੱਚੋਂ ਪਹਿਲਾ ਪਦ ਘਟਾ ਦਿਓ, 15 ਘਟਾਓ 3, ਠੀਕ ਹੈ। ਹੁਣ ਆਪਾਂ ਨੂੰ n ਕਿੰਨੀ ਹੈ? 54। ਦੇਖੋ d ਕੱਢ ਰੱਖਿਆ, n ਬਰਾਬਰ ਹੈ 54। ਹੁਣ ਇਹ 54 ਕੱਢ ਲਓ, ਪਹਿਲਾਂ 54ਵਾਂ ਪਦ ਪਤਾ ਹੋਵੇ ਕਿੰਨਾ ਹੈ, ਤਾਂ ਫਾਰਮੂਲਾ ਦਾ a ਜੋੜ n ਘਟਾਓ 1 d। ਤਾਂ 54 ਚ 1 ਘਟਾਤਾ, ਗੁਣਾ ਕਰਤਾ d ਮਤਲਬ 12 ਨਾਲ, ਤਾਂ ਆਨਸਰ ਆ ਗਿਆ 639। ਕਿੰਨਵਾਂ ਪਦ ਆ ਗਿਆ ਇਹ? 54। ਹੁਣ ਆਪਾਂ ਨੇ ਇਹਦੇ ਚ ਕਿੰਨੇ ਜੋੜਨੇ ਨੇ? 132। ਕਿੰਨੇ ਜੋੜਨੇ? 132। ਤਾਂ 132 ਵਿੱਚ ਇਹਦੇ ਜੋੜ ਦੋ। 639 ਜੋੜ 132 ਬਰਾਬਰ ਕਿੰਨਾ ਆ ਗਿਆ? 771। ਹੁਣ 771 ਦੇ ਵਿੱਚ ਉਹੀ ਫਾਰਮੂਲਾ ਆਪਾਂ ਲਾ ਦਿਓ, a ਜੋੜ n ਘਟਾਓ 1 d। D ਦਾ ਮੁੱਲ ਕਿੰਨਾ ਭਰਤਾ? 12। A ਦਾ ਉਹੀ 3 ਹੀ ਰਹਿਣਾ। ਤੇ ਜਦੋਂ ਇਹਨੂੰ ਆਪਾਂ ਸੋਲਵ ਕੀਤਾ ਤਾਂ n ਘਟਾਓ 1 ਦਾ ਮੁੱਲ ਕਿੰਨਾ ਆ ਗਿਆ? 64। ਤੇ n ਬਰਾਬਰ 64 ਜੋੜ 1, ਤਾਂ ਆਨਸਰ ਕਿੰਨਾ ਆ ਗਿਆ? 65। ਤਾਂ ਆਪਣਾ ਜਿਹੜਾ ਲੋੜੀਂਦਾ ਆਨਸਰ ਹੋ ਗਿਆ, ਤਾਂ ਆਨਸਰ ਕਿੰਨਾ ਗਾ? ਬਰਾਬਰ ਹੈ 65। ਤੁਸੀਂ ਕਹੋਗੇ ਸਰ ਸੌਖਾ ਤਰੀਕਾ ਜਿਹੜਾ ਤੁਸੀਂ ਦੱਸਣ ਨੂੰ ਕਹਿੰਦੇ ਸੀ। ਹਾਂ ਬੇਟਾ, ਹੁਣ ਉਹਨਾਂ ਨੇ ਆਖਿਆ ਵੀ 54ਵੇਂ ਪਦ ਤੋਂ ਕਿੰਨਾ ਵੱਧ ਹੈ? 132। ਹੋ ਸਕਦਾ ਪੇਪਰ ਦੇ ਵਿੱਚ ਤੁਹਾਨੂੰ ਨਾ ਵੀ ਮੰਨਣ, ਪਰੰਤੂ ਬੜਾ ਵਧੀਆ ਚੀਜ਼ ਹੈ। ਹੁਣ ਕਿੰਨਾ ਵਾਧਾ ਹੋਇਆ? 132। ਤੇ d ਕਿੰਨੀ ਹੈ? 12। D ਕਿੰਨੀ ਹੈ? 12। ਤਾਂ ਜਿੰਨੇ ਪਦ ਵਧੇ ਵੀ ਟਰਮ ਕਿੰਨੀ ਹੈਗੀ? 132 ਨੂੰ ਸਿੱਧਾ d ਤੇ ਵੰਡ ਦਿਓ ਬਸ। D ਮੇਰੇ ਕੋਲ ਕਿੰਨਾ ਹੈ? 12। ਤਾਂ 12 ਨੂੰ ਜੋ ਕੱਟਾਂ ਕਿੰਨਾ ਆ ਗਿਆ? 11। ਪਹਿਲਾਂ ਮੇਰੇ ਕੋਲ ਕਿੰਨਵਾਂ ਪਦ ਸੀ? 54ਵਾਂ। ਵਿੱਚ ਕਿੰਨੇ ਪਦ ਹੋਰ ਜੁੜ ਗਏ? 54 ਜੋੜ 11 ਬਰਾਬਰ ਕਿੰਨਾ ਆ ਗਿਆ? 65। ਤਾਂ ਸਿੱਧਾ ਵੀ ਆਪਾਂ 65 ਲਿਖ ਸਕਦੇ ਸੀ ਵੀ 65 ਉਹਦਾ ਆਨਸਰ ਆਊਗਾ। ਚਲੋ, ਆਪਾਂ ਤੁਹਾਨੂੰ ਸੋਲਵ ਕਰਕੇ ਦਿਖਾਤਾ, ਠੀਕ ਹੈ। ਹੁਣ ਆਪਣੇ ਕੋਲ ਵਿੱਚ ਜਾਂ ਵਾਲਾ ਭਾਗ ਹੈ ਵੀ AP ਵਾਲੀ ਸੀਰੀਜ਼ ਚੋਂ ਹੈ, ਅੰਕਗਣਿਤ ਲੜੀ ਚੋਂ। ਕਹਿੰਦੇ ਪਹਿਲੇ 7 ਪਦਾਂ ਦਾ ਜੋੜ, 7 ਪਦਾਂ ਦਾ ਜੋੜ ਮਤਲਬ S7 ਕਿੰਨਾ ਗਾ? 49। 17 ਪਦਾਂ ਦਾ ਜੋੜ S17 ਬਰਾਬਰ ਕਿੰਨਾ ਗਾ? 289। ਤਾਂ ਆਪਾਂ ਨੂੰ ਕਹਿੰਦੇ ਪਹਿਲੇ n ਪਦਾਂ ਦਾ ਜੋੜ ਕਿੰਨਾ ਹੋਵੇਗਾ? ਇਹ ਵੀ ਸਕਰੀਨ ਆਪਣੀ ਥੋੜ੍ਹੀ ਛੋਟੀ ਰਹਿੰਦੀ, ਮੈਂ ਪਹਿਲੇ ਹੀ ਸਮ ਤੁਹਾਡੇ ਵਾਸਤੇ ਸੋਲਵ ਕਰਕੇ ਰੱਖ ਰੱਖਿਆ। ਤਾਂ ਤੁਹਾਨੂੰ ਪਤਾ ਵੀ SN ਦਾ ਜੋੜ ਆਪਾਂ ਫਾਰਮੂਲਾ ਕੀ ਲਾਉਣਾ ਨੇ? n ਬਟੇ 2 2a। ਤਾਂ 2a ਦੇ ਵਿੱਚ ਜਦੋਂ ਆਪਾਂ n ਘਟਾਓ 1d ਜੋੜ ਦਿੰਦੇ ਹਾਂ ਤਾਂ ਉਹ ਆਪਣਾ ਆਨਸਰ ਬਣ ਜਾਂਦਾ, ਠੀਕ ਹੈ। ਤਾਂ S7 ਆਪਾਂ ਨੂੰ ਦਿੱਤਾ ਵੈਸੇ ਕਿੰਨਾ ਸੀ? 49। ਤਾਂ n ਦੀ ਜਗ੍ਹਾ ਤੇ ਮੈਂਨੇ ਕਿੰਨਾ ਮੁੱਲ ਭਰਤਾ? 7। ਜਿੱਥੇ ਇੱਥੇ ਫਾਰਮੂਲੇ ਦੇ ਵਿੱਚ n ਆ ਰਿਹਾ ਸੀ, ਉੱਥੇ ਉੱਥੇ ਕਿੰਨਾ ਲਿਖ ਦੇਣਾ? 7 ਲਿਖ ਦੇਣਾ ਬਸ। ਤੇ S7 ਦਾ ਮੁੱਲ ਕਿੰਨਾ ਹੈ? 49, ਮੈਂ ਤੁਹਾਨੂੰ ਹੁਣੀ ਦੱਸ ਕੇ ਹਟਿਆ। ਤਾਂ ਜਦੋਂ ਇੱਥੇ ਲਿਖ ਲਿਆ, 7 ਲਿਖ ਲਿਆ, ਤਾਂ ਸੱਤਾਂ 'ਚ ਕੱਢੀ ਕਿੰਨਾ ਬਚ ਗਿਆ? 6d। 2a ਜੋੜ 6d ਮੂਹਰੇ 7 ਬਟੇ 2। ਤੇ ਇਹਨੂੰ ਸੋਲਵ ਕਰਕੇ ਮੇਰੇ ਕੋਲ ਕਿੰਨਾ ਆ ਗਿਆ? ਪਹਿਲੀ ਰਕਮ a ਜੋੜ 3d ਬਰਾਬਰ ਹੈ 7। ਐਸੇ ਤਰ੍ਹਾਂ ਹੁਣ ਮੈਂ S17 ਕੱਢ ਰਿਹਾ। ਉਸੇ ਫਾਰਮੂਲੇ 'ਚ n ਦਾ ਮੁੱਲ ਕਿੰਨਾ ਭਰ ਦੇਣਾ? 17। ਤਾਂ 17 ਭਰਾਂਗੇ, 17 ਬਟੇ 2, 17 ਘਟਾਓ 1d, ਤਾਂ 2a ਜੋੜ ਕਿੰਨਾ ਬਣ ਗਿਆ? 16d, ਠੀਕ ਹੈ। ਇਸੇ ਤਰ੍ਹਾਂ ਆਪਾਂ ਜੋ ਚੱਲਦੇ ਚੱਲਦੇ ਆਪਣੇ ਕੋਲ ਦੂਜੀ ਰਕਮ ਕੀ ਆ ਗਈ? A ਜੋੜ d ਬਰਾਬਰ ਹੈ 17। ਹੁਣ ਪਹਿਲੀ ਰਕਮ ਕਿੰਨੀ ਆਈ ਸੀ? A ਜੋੜ 3d ਬਰਾਬਰ ਹੈ 7। ਹੁਣ ਦੂਜੀ ਦੇ ਵਿੱਚੋਂ ਪਹਿਲੀ ਘਟਾ ਦਿਓ, ਮਾਈਨਸ ਮਾਈਨਸ, ਇਹ ਨਾਲ ਇਹ ਕੱਟ ਗਿਆ। 8 ਚ 3d ਕੱਢੇ ਕਿੰਨਾ ਆ ਗਿਆ? 5d। 17 ਚ 7 ਕੱਢੇ ਕਿੰਨਾ ਆ ਗਿਆ? 10। ਲਿਖਿਆ ਇਹ 5d ਬਰਾਬਰ ਹੈ 10। ਤਾਂ 1d ਦਾ ਮੁੱਲ ਕਿੰਨਾ ਹੋ ਗਿਆ? 10 ਬਟੇ 5, ਕੱਟਿਆ ਕਿੰਨਾ ਆ ਗਿਆ? 2। ਤਾਂ d ਦੀ ਵੈਲਿਊ ਕਿੰਨੀ ਆ ਗਈ? 2 ਆ ਗਈ। ਹੁਣ ਇਹਨੂੰ 2 ਨੂੰ a ਜੋੜ 3d ਬਰਾਬਰ 7 ਦੇ ਵਿੱਚ ਆਪਾਂ ਨੇ ਭਰ ਦੇਣਾ, ਯਾਨੀ ਕਿ ਪਹਿਲੀ ਇਕੁਏਸ਼ਨ ਦੇ ਵਿੱਚ। ਤਾਂ a ਜੋੜ 3d ਕਰਕੇ a ਜੋੜ 6 ਬਰਾਬਰ 7 ਬਣ ਗਿਆ ਤੇ a ਦਾ ਮੁੱਲ ਕਿੰਨਾ ਆ ਗਿਆ? 1। ਹੁਣ a the value 1 ਹੋ ਗਈ ਤੇ d ਦੀ ਵੈਲਿਊ ਆਪਾਂ ਕਿੰਨੀ ਕੱਢੀ ਸੀ? 2।
ਕਰਨਾ ਕੀ ਹੈ? SN। ਬਸ ਉਹ ਫਾਰਮੂਲੇ ਦੇ ਵਿੱਚ ਆਪਾਂ ਜਿੱਥੇ ਜਿੱਥੇ A ਲਿਖਿਆ ਨਜ਼ਰ ਆਊਗਾ, ਉੱਥੇ ਉੱਥੇ ਤੁਸੀਂ ਨੇ 1 ਭਰ ਦੇਣਾ, ਜਿੱਥੇ D ਨਜ਼ਰ ਆਊਗਾ ਉੱਥੇ ਕਿੰਨਾ ਭਰ ਦੇਣਾ? 2। ਤਾਂ ਸੋਲਵ ਕਰਾਂਗੇ, ਕਰਦੇ ਕਰਦੇ ਆਪਣੇ ਕੋਲ ਕੀ ਆ ਗਿਆ? SN ਬਰਾਬਰ ਹੈ N ਦੀ 2। ਇਹ ਕੀ ਆਪਣਾ ਆਨਸਰ ਹੈ। ਮੈਂ ਤੁਹਾਨੂੰ ਇੱਕ ਵਾਰੀ ਦਿਖਾ ਵੀ ਦਿੰਦਾ ਪੂਰਾ ਪੂਰਾ, ਠੀਕ ਹੈ? ਥੋੜਾ ਛੋਟਾ ਦਿਖੂਗਾ, ਸਕਰੀਨਸ਼ਾਟ ਲੈ ਸਕਦੇ ਹੋ। ਇੱਥੋਂ ਸਮ ਸਟਾਰਟ ਹੋ ਰਿਹਾ, ਸਕਰੀਨਸ਼ਾਟ ਲੈ ਲਓ, ਇੱਥੋਂ ਵੀ ਸਕਰੀਨਸ਼ਾਟ ਲੈ ਲਓ, ਠੀਕ ਹੈ ਬੇਟਾ? ਹੁਣ ਇਸ ਤੋਂ ਬਾਅਦ ਆਪਾਂ ਅਗਲਾ ਸਮ ਦੇਖੀਏ। ਬਿੰਦੂ ਨੇ ਆਪਣੇ ਕੋਲੇ -4, ਇੱਕ ਮਤਲਬ ਆਹ ਬਿੰਦੂ, ਇੱਕ ਆਹ ਬਿੰਦੂ ਆ। ਇਹ ਬਿੰਦੂ ਨੂੰ ਆਪਾਂ A ਕਹਿ ਦਿੰਦੇ ਆ, ਇਹਨੂੰ ਆਪਾਂ B ਕਹਿ ਦਿੰਦੇ ਆ। ਇਹਦੇ ਜਿਹੜੇ ਨਿਰਦੇਸ਼ ਅੰਕ ਨੇ ਕਿੰਨੇ ਨੇ? 4, -1। ਇਹਦੇ ਨਿਰਦੇਸ਼ ਅੰਕ ਕਿੰਨੇ ਨੇ? -2, -3। ਤਾਂ ਦੇਖੋ, ਆਪਾਂ ਨੂੰ ਪਤਾ, ਆਪਾਂ ਇਹਨੂੰ x1 y1 ਲਿਖ ਦਿੰਦੇ, ਇਹਨੂੰ x2 y2 ਲਿਖਦੇ ਹਾਂ। ਇਹਨੂੰ ਕੋਈ ਰੇਖਾ ਖੰਡ ਮਿਲਾਉਂਦਾ ਹੈ। ਆਪਾਂ ਰੇਖਾ ਖੰਡ ਮੰਨ ਲਓ ਪਰਪਲ ਕਲਰ ਦਾ ਲੈ ਲਿਆ, ਆ ਗ੍ਰੀਨ ਕਲਰ ਦਾ ਲੈ ਲਿਆ। ਹੁਣ ਇਹਦੇ ਵਿੱਚ ਕਹਿੰਦੇ ਅੱਗੇ ਇਹਨੂੰ ਦੋ ਹਿੱਸਿਆਂ ਦੇ ਵਿੱਚ ਵੰਡਿਆ ਜਾਂਦਾ। ਦੋ ਇਦਾਂ ਦੇ ਹਿੱਸੇ ਕਰਤੇ, ਮਤਲਬ ਦੋ ਪੁਆਇੰਟ ਲਾਤੇ, ਜਿਹਦੇ ਨਾਲ ਕਿੰਨੇ ਹਿੱਸੇ ਹੋ ਗਏ? ਤਿੰਨ ਹਿੱਸੇ ਹੋ ਗਏ। ਤਿੰਨੇ ਹਿੱਸੇ ਕੀ ਹੋਣਗੇ? ਮੰਨ ਲਓ ਬਰਾਬਰ ਬਰਾਬਰ। ਤਾਂ ਹੁਣ ਇਹਨਾਂ ਨੇ ਪੁੱਛਿਆ ਵੀ ਉਹ ਜਿਹੜੇ ਬਿੰਦੂ ਨੇ, ਮੰਨ ਲਓ P ਤੇ Q, ਇਹਦੇ ਨਿਰਦੇਸ਼ ਅੰਕ ਕਿੰਨੇ ਹੋਣਗੇ? ਤਾਂ ਪਹਿਲਾਂ ਦੇਖੋ ਆਪਾਂ P ਦੇ ਕੱਢਾਂਗੇ, ਉਹਦੇ ਲਈ ਰੇਸ਼ੋ 1 ਹੋ ਗਈ, ਮਗਰ ਕਿੰਨੇ ਬਚ ਗਏ? 2। ਤੇ ਜਦੋਂ ਮੈਂ ਕੱਢੂੰਗਾ Q ਦਾ, ਉਦੋਂ ਮੂਹਰੇ ਕਿੰਨਾ ਬਚ ਗਿਆ? 2, ਤੇ ਮਗਰ ਕਿੰਨਾ? 1। ਸਮਝ ਲੱਗ ਗਈ? ਤੇ ਆਪਾਂ ਫਾਰਮੂਲਾ ਕਿਹੜਾ ਲਾਵਾਂਗੇ? ਸੈਂਕਸ਼ਨ ਫਾਰਮੂਲਾ। ਉਹ ਤੁਹਾਨੂੰ ਦੱਸਦੇ ਆਪਾਂ ਕਿਵੇਂ ਅੱਗੇ। ਇਹ ਤਾਂ ਸਮਝ ਲੱਗ ਗਿਆ। ਪਹਿਲਾਂ ਆਪਾਂ P ਦੇ ਕੱਢਾਂਗੇ, ਫਿਰ ਆਪਾਂ Q ਦੇ ਕੱਢਾਂਗੇ। ਚਲੋ ਜੀ, ਆ ਗਿਆ। ਹੁਣ ਆਪਾਂ ਪਹਿਲਾ ਕੇਸ ਹੈ, ਜਦੋਂ ਆਪਾਂ P ਦੇ ਕੱਢ ਰਹੇ ਹਾਂ, ਤਾਂ ਆਪਾਂ ਨਿਰਦੇਸ਼ ਅੰਕ ਤੁਹਾਨੂੰ ਆਖਿਆ ਜੀ ਕਿੰਨੀ ਰੇਸ਼ੋ ਲਵਾਂਗੇ? 1 ਰੇਸ਼ੋ 2। ਤਾਂ ਆ ਹੋ ਗਿਆ ਮੇਰਾ ਸੈਂਕਸ਼ਨ ਫਾਰਮੂਲਾ। ਸੈਂਕਸ਼ਨ ਫਾਰਮੂਲਾ ਤੁਸੀਂ ਯਾਦ ਕੀਤਾ ਹੀ ਵੈ। ਬਸ ਇਹਦੇ ਵਿੱਚ ਆਪਾਂ ਨੇ ਮੁੱਲ ਭਰ ਦੇਣਾ ਜਿਹੜਾ ਆਪਣੇ ਕੋਲ ਦਿੱਤਾ ਹੋਇਆ ਸੀ। M1 ਦਾ ਮੁੱਲ ਤੁਸੀਂ 1 ਭਰਨਾ, M2 ਦਾ ਮੁੱਲ ਤੁਸੀਂ ਕਿੰਨਾ ਭਰਨਾ? 2। X1 X2 ਤੁਹਾਨੂੰ ਪਤਾ ਹੀ ਨੇ, ਠੀਕ ਹੈ? ਭਰ ਕੇ ਆਪਣਾ ਆਨਸਰ ਕਿੰਨਾ ਆ ਗਿਆ? ਇਹ ਆ ਗਿਆ ਤੁਹਾਡੇ ਨਿਰਦੇਸ਼ਾਂਕ ਦੇ P ਦੇ। ਉਹ ਜਿਹੜੀ ਮੈਂ ਤੁਹਾਨੂੰ ਲਾਈਨ ਬਣਾ ਕੇ ਦਿਖਾਈ, ਉਹ ਜ਼ਰੂਰ ਬਣਾ ਦੇਣੀ ਐਵੇਂ, A B, ਉਰੇ P, ਉਰੇ Q, ਠੀਕ ਹੈ? ਇਹ ਹੋ ਗਿਆ ਆਪਣੇ P ਦੇ ਨਿਰਦੇਸ਼ ਅੰਕ। ਹੁਣ Q ਦੇ ਉਲਟ ਹੋ ਗਿਆ। M1 ਦਾ ਮੁੱਲ ਕਿੰਨਾ ਬਣ ਗਿਆ? 2, ਤੇ M2 ਦਾ ਮੁੱਲ ਕਿੰਨਾ ਬਣ ਗਿਆ? 1।
ਤਾਂ ਇੱਥੋਂ ਆਪਣਾ ਇਹ ਨਿਕਲਿਆ ਕਿਹਦੇ ਨਿਰਦੇਸ਼ਾਂਕ? Q ਦੇ। ਠੀਕ ਹੈ ਬੇਟਾ, ਦੋਨੋਂ ਤੁਹਾਨੂੰ ਕਲੀਅਰ ਹੋ ਗਏ, ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ। ਠੀਕ ਹੈ, ਜਿੱਥੇ ਜਿੱਥੇ ਕੋਈ ਕਮੀ ਪੇਸ਼ੀ ਸੀ ਮੈਂ ਇਹਦੇ ਵਿੱਚ ਠੀਕ ਕਰਤੀ। ਠੀਕ ਹੈ ਬੇਟਾ, ਤਾਂ ਅਗਲਾ ਸਮ ਹੈ, ਜੇਕਰ ਕਹਿੰਦੇ P ਕੋਣ ਸਮਕੋਣ ਹੈ, 90 ਦਾ ਕੋਣ ਹੈ, ਤੇ ਆਹ ਨੀਚੇ 7 ਦੇ ਹੀ ਰੱਖਿਆ, OQ minus PQ। OQ ਦਾ ਭਾਵ ਕੀ ਹੈ? ਕਰਨ। ਤਾਂ ਕਰਨ ਦੇ ਵਿੱਚੋਂ ਆਪਾਂ ਨੇ ਕੀ ਘਟਾਤਾ? ਲੰਬ ਘਟਾਤਾ। ਲੰਬ ਕਹਿ ਲਓ ਜਾਂ ਕੁਛ ਵੀ ਕਹਿ ਲਓ, PQ ਘਟਾਤਾ। ਤਾਂ ਆਪਾਂ ਕੀ ਕਰਾਂਗੇ? ਕਿੰਨਾ ਆਉਂਦਾ? 1। ਤਾਂ ਆਪਾਂ ਇੱਥੇ ਕੀ ਕਰਾਂਗੇ? ਮੰਨ ਲਵੋ, ਮੈਂ ਇਹਨੂੰ ਹਟਾਊਂਗਾ ਬਾਅਦ ਚ, ਇੱਕ ਵਾਰੀ ਸਿਰਫ ਲਿਖਣ ਵਾਸਤੇ ਹੈ। PQ ਬਰਾਬਰ ਕਿੰਨੀ ਮੰਨ ਲਈ? X। PQ ਕਿੰਨੀ ਮੰਨ ਲਈ? X। ਤਾਂ OQ ਤਾਂ ਵੱਡੀ ਹੈ ਇਹਦੇ ਨਾਲੋਂ, ਇੱਕ ਵੱਧ ਹੈ, ਤਾਂ OQ ਕਿੰਨੀ ਹੋ ਗਈ? X ਜੋੜ 1। ਕਿਉਂ? ਕਿਉਂਕਿ ਇਹਦੇ ਵਿੱਚੋਂ ਜਦੋਂ ਮੈਂ x ਘਟਾਊਂਗਾ ਤਾਂ ਆਪਣੇ ਆਪ ਹੀ ਮੇਰੇ ਕੋਲ ਇੱਕ ਬਚ ਜਿਹੜਾ ਉੱਪਰ ਲਿਖਿਆ ਹੋਇਆ। ਤਾਂ ਮੈਂ ਇਹਨੂੰ x ਮੰਨ ਲਿਆ, ਤਾਂ ਦੂਜੀ ਕਿੰਨੀ ਹੋ ਗਈ? X ਜੋੜ 1। ਤੀਜੀ ਭੁਜਾ ਆਪਾਂ ਨੂੰ ਪਤਾ ਹੀ ਹੈ ਕਿੰਨੀ ਹੈ, 7। ਆਪਾਂ ਸਭ ਨੂੰ ਪਤਾ ਵੀ ਜਿਹੜਾ ਹਾਈਪੋਟੀਨਿਊਸ ਹੁੰਦਾ, ਕਰਨ ਹੁੰਦਾ, ਉਹਦਾ ਵਰਗ ਕਿਹਦੇ ਬਰਾਬਰ ਹੁੰਦਾ? ਬਾਕੀ ਦੋ ਭੁਜਾਵਾਂ ਦੇ ਵਰਗਾਂ ਦੇ ਜੋੜ ਦੇ ਬਰਾਬਰ। ਕੌਣ ਕਹਿੰਦਾ ਆਪਾਂ ਨੂੰ? ਪਾਈਥਾਗੋਰਸ ਥਿਊਰਮ ਕਹਿੰਦੀ ਹੈ। ਤਾਂ ਪਾਈਥਾਗੋਰਸ ਥਿਊਰਮ ਦੇ ਮੁਤਾਬਕ ਕੀ ਬਣ ਗਿਆ? ਮੈਂ ਲਿਖ ਵੀ ਦਿੰਦਾ, x ਜੋੜ 1 x, x ਜੋੜ 1 ਦਾ ਵਰਗ ਕਿਹਦੇ ਬਰਾਬਰ ਹੈ? X ਦਾ ਵਰਗ, ਪਹਿਲੀ ਭੁਜਾ ਜੋੜ ਦੂਜੀ ਭੁਜਾ। ਤਾਂ x ਦੀ 2 ਜੋੜ 2x ਜੋੜ 1 ਬਰਾਬਰ x ਦੀ 2 ਜੋੜ 7 ਦੀ ਵਰਗ ਕਿੰਨਾ ਹੁੰਦਾ? 49। ਹੁਣ x ਦੀ 2 ਦੋਨੇ ਪਾਸੇ ਕੱਟਿਆ ਗਿਆ, ਤਾਂ 2x ਦਾ ਮੁੱਲ ਕਿੰਨਾ ਬਣ ਗਿਆ? ਇੱਕ ਉੱਧਰ ਜਾ ਕੇ ਘਟਾਓ ਦਾ ਹੋ ਗਿਆ। ਕੋਈ 10ਵੀਂ ਦੇ ਬੱਚੇ, ਆਪਾਂ ਨੂੰ ਇੰਨਾ ਜ਼ਿਆਦਾ ਲਿਖਣ ਦੀ ਲੋੜ ਨਹੀਂ। ਤਾਂ x ਬਰਾਬਰ ਕਿੰਨਾ ਆ ਗਿਆ? 24। ਤੇ ਇਹਦਾ ਮਤਲਬ ਜਿਹੜਾ QP ਸੀ ਉਹ ਕਿੰਨਾ ਹੋ ਗਿਆ? 24। ਤੇ OQ ਕਿੰਨਾ ਹੋ ਗਿਆ? 25। ਠੀਕ ਹੈ, ਤਰ੍ਹਾਂ ਕਲੀਅਰ ਹੋ ਗਿਆ। ਮੈਂ ਤੇ ਲਿਖ ਵੀ ਦਿੰਨਾ। ਤਾਂ ਇਹ ਹੋ ਗਿਆ ਆਪਣਾ 24, ਇਹ ਹੋ ਗਿਆ ਆਪਣਾ 25। ਤੇ ਇਹਨਾਂ ਨੇ ਫਿਰ ਜਾਣਬੁੱਝ ਕੇ ਉਲਝਾਉਣ ਵਾਸਤੇ ਕੀ ਲਿਖਿਆ? Sin Q। Q ਮਤਲਬ ਉੱਪਰਲਾ ਕੋਣ। ਆਮ ਤੌਰ ਤੇ ਆਪਾਂ ਬੇਟਾ ਨੀਚੇ ਵਾਲੇ ਇਹਦੀ ਗੱਲ ਕਰਦੇ ਨੇ ਜਿੱਥੇ ਮੈਂ ਸਰਕਲ ਲਾਇਆ। ਇਹਨਾਂ ਨੇ ਜਾਣ ਕੇ ਇਹਦੀ ਗੱਲ ਨਹੀਂ ਕੀਤੀ, Q ਦੀ ਗੱਲ ਕੀਤੀ ਹੈ। ਤਾਂ ਆਪਾਂ ਨੂੰ ਪਤਾ sin Q ਦਾ ਫਾਰਮੂਲਾ ਕਹਿੰਦਾ ਲੰਬ ਬਟੇ ਕਰਨ, ਪਰਪੈਂਡੀਕੂਲਰ ਅਪੋਨ ਹਾਈਪੋਟੇਨਿਊਸ, ਲੰਬ ਬਟੇ ਕਰਨ। ਲੰਬ ਕੀ ਹੁੰਦਾ? ਇਹਦੇ ਸਾਹਮਣੀ ਭੁਜਾ। ਸਾਹਮਣੀ ਭੁਜਾ ਕਿੰਨੀ ਹੈ? 7। ਬਟੇ ਕਰਨ ਦੇਖੋ ਉਨਾ ਹੀ ਰਹਿਣਾ, ਕੋਈ ਚੱਕਰ ਨਹੀਂ। ਤਾਂ cos base upon ਹਾਈਪੋਟੇਨਿਊਸ। ਤਾਂ ਜਿਹੜਾ ਬਚ ਗਿਆ, ਬਚ ਕੀ ਗਿਆ? 24 ਬਟੇ 25। ਕਿੰਨਾ ਆ ਗਿਆ? 24 ਬਟੇ 25। ਕਲੀਅਰ ਹੋ ਗਿਆ ਬੇਟਾ? ਬਸ ਇਹ ਜਾਣ ਬੁੱਝ ਕੇ ਉਲਝਾਉਣ ਵਾਸਤੇ ਆਪਾਂ ਨੂੰ ਇਦਾਂ ਦਾ ਕਰਦੇ ਨੇ ਤਾਂ ਕਿ ਇਹਨਾਂ ਨੂੰ ਪਤਾ ਲੱਗ ਜੇ ਵੀ ਆਪਣੀ ਤਿਆਰੀ ਫੁੱਲ ਹੈ ਕਿ ਨਹੀਂ ਫੁੱਲ। ਪਰ ਤੁਸੀਂ ਬਹੁਤ ਸਾਰੇ ਵੀਡੀਓ ਦੇਖ ਰੱਖੇ ਆ, ਤੁਹਾਡੀ ਤਿਆਰੀ ਫੁੱਲ ਹੈ, ਠੀਕ ਹੈ। ਹੁਣ ਅੱਗੇ ਹੈਗਾ ਪ੍ਰੂਫ ਕਰਨਾ ਹੈ ਵੀ ਜਿਹੜਾ ਲੈਫਟ ਹੈਂਡ ਸਾਈਡ ਹੈ ਉਹ ਬਰਾਬਰ ਕਿਹਦੇ ਹੈ? ਰਾਈਟ ਹੈਂਡ ਸਾਈਡ ਦੇ। ਖੱਬਾ ਪਾਸਾ ਬਰਾਬਰ ਹੈ ਸੱਜਾ ਪਾਸਾ। ਇਹਨੂੰ ਤੁਸੀਂ ਕੋਈ ਜ਼ਰੂਰੀ ਨਹੀਂ ਹੁੰਦਾ ਵੀ left hand side to right hand side ਜਾਣਾ, ਉਲਟ ਵੀ ਜਾ ਸਕਦੇ ਹੋ। ਪਰੰਤੂ ਆਪਾਂ ਨੂੰ ਪਤਾ ਹੈ ਵੀ ਛੋਟੀ ਚੀਜ਼ ਤੋਂ ਵੱਡੀ ਚੀਜ਼ ਬਣਾਉਣੀ ਔਖੀ ਹੈ। ਵੱਡੀ ਚੀਜ਼ ਨੂੰ ਆਪਾਂ ਕੱਟ ਕਟਾ ਕੇ ਕੀ ਬਣਾਵਾਂਗੇ ਉਹਨੂੰ? ਛੋਟੀ ਚੀਜ਼। ਇਹਦੇ ਲਈ ਵੀ ਤੁਹਾਡੇ ਲਈ ਮੈਂ ਪਹਿਲਾਂ ਹੀ ਸੋਲੂਸ਼ਨ ਕੀਤਾ ਹੋਇਆ। ਤਾਂ ਆਪਣੇ ਕੋਲ ਖੱਬਾ ਪਾਸਾ ਕੀ ਸੀ? Left hand side sin theta minus cos theta plus 1 ਬਟੇ sin theta plus cos theta minus 1। ਤਾਂ ਇਹਨਾਂ ਸਾਰਿਆਂ ਨੂੰ ਤੁਸੀਂ ਕੀ ਕਰ ਦੇਣਾ? Cos ਤੇ ਡਿਵਾਈਡ ਕਰ ਦੇਣਾ। Sin theta minus cos theta plus 1 ਬਟੇ ਕੀ ਕਰ ਦੇਣਾ? Cos theta. ਇਸ ਤਰ੍ਹਾਂ ਨੀਚੇ ਵੀ sin theta plus cos theta minus 1 ਬਟੇ cos theta. ਹੁਣ ਜੋ ਕੱਲੇ ਕੱਲੇ ਨੂੰ ਕਰਾਂਗੇ, sin ਬਟੇ cos ਕੀ ਹੁੰਦਾ? Tan ਘਟਾਓ 1 ਜੋੜ secant, ਕਿਉਂਕਿ 1 ਬਟੇ cos ਕੀ ਹੁੰਦਾ? Secant। ਤਾਂ ਇੱਥੋਂ ਆਪਣੇ ਕੋਲੇ ਇੱਥੇ ਲਿਖ ਦੇਣਾ ਚਾਹੀਦਾ ਸੀ ਡਿਵਾਈਡ ਬਾਈ cos theta. ਨਹੀਂ ਵੀ ਲਿਖੋਗੇ ਤਾਂ ਵੀ ਕੋਈ ਗੱਲ ਨਹੀਂ, ਸਿੱਧਾ ਡਾਇਰੈਕਟ ਲਿਖ ਦਿਓ। ਤਾਂ ਆਪਣੇ ਕੋਲ ਆ ਗਿਆ answer tan theta minus 1 plus secant ਬਟੇ tan theta plus 1 minus secant theta। ਲੇਕਿਨ ਇਹ ਆਪਣੇ ਕੋਲ ਆਨਸਰ ਥੋੜਾ ਹੈ। ਤਾਂ ਆਨਸਰ ਕਰਨ ਵਾਸਤੇ ਆਪਾਂ ਕੀ ਕੀਤਾ? ਇਹਨੂੰ ਜੋ ਰਕਮ ਨੀਚੇ ਸੀ ਇੱਥੇ ਬ੍ਰੈਕਟ 'ਚ tan theta minus secant theta ਦੀ, ਉਹਦੇ ਨਾਲ ਆਪਾਂ ਨੇ ਕੀ ਕਰਤਾ? ਇਹਨੂੰ ਮਲਟੀਪਲਾਈ ਕਰਤਾ। ਯਾਦ ਰੱਖਣਾ ਸੀ ਕਿਹਦੇ ਨਾਲ ਮਲਟੀਪਲਾਈ ਕਰਨਾ? ਜੋ ਨੀਚੇ ਲਿਖਿਆ ਹੋਇਆ tan theta minus secant theta। ਤਾਂ ਜਦੋਂ ਇਹਨੂੰ ਗੁਣਾ ਕੀਤਾ ਉੱਪਰਲੇ ਪਾਸੇ, ਪਹਿਲਾਂ tan theta ਨੂੰ ਗੁਣਾ ਕੀਤਾ, ਤਾਂ ਨਾ ਦੇਖੋ ਆਹ ਉੱਪਰ ਬ੍ਰੈਕਟ ਹੈ, ਆਹ ਵੀ ਉੱਪਰ ਬ੍ਰੈਕਟ ਹੈ, ਇਹਦੇ ਵਿੱਚ ਉਰੇ ਪਲੱਸ ਹੈ, ਇੱਥੇ ਕੀ ਹੈ? ਮਾਈਨਸ। ਬਾਕੀ ਦੇਖਣ ਦੇ ਵਿੱਚ ਰਕਮ ਬਿਲਕੁਲ ਸੇਮ ਹੈ, ਹੈਗੀ ਨਾ ਸੇਮ? ਤਾਂ ਫਾਰਮੂਲਾ ਕਿਹੜਾ ਲੱਗਿਆ? A ਦੀ 2 ਘਟਾਓ B ਦੀ 2 ਵਾਲਾ। ਤਾਂ A ਦੀ 2 ਕਿੰਨਾ ਹੋਗਾ? Tan ਦੀ 2 ਘਟਾਓ secant ਦੀ 2। ਜੋ ਮਾਈਨਸ 1 ਨੂੰ ਗੁਣਾ ਕੀਤੀ ਤਾਂ ਉਹ ਰਕਮ ਨੂੰ ਮੈਨੇ ਸਿੱਧਾ ਹੀ ਇਦਾਂ ਹੀ ਲਿਖ ਦਿੱਤਾ, ਠੀਕ ਹੈ। ਨੀਚੇ ਮੈਨੇ ਕੁਝ ਨਹੀਂ ਕੀਤਾ, ਜੋ ਸੀ ਉਵੇਂ ਹੀ ਲਿਖਿਆ, ਗੁਣਾ ਕੀਤੀ ਹੋਈ ਨਹੀਂ ਹਜੇ। ਤਾਂ ਤੁਹਾਨੂੰ ਪਤਾ ਵੀ ਇਹਦਾ ਮੁੱਲ ਕਿੰਨਾ ਹੁੰਦਾ? ਮਾਈਨਸ 1, ਠੀਕ ਹੈ। ਤੇ ਇੱਥੋਂ ਆਪਣਾ ਇਹਦਾ ਆ ਗਿਆ -1 ਮਾਈਨਸ tan theta Plus secant theta. ਤਾਂ ਆਪਾਂ ਇਹਨਾਂ ਚੋਂ ਮਾਈਨਸ ਕਾਮਨ ਕੱਢ ਕੇ ਕਰਾਂਗੇ ਤਾਂ minus 1 plus tan theta minus secant theta। ਤਾਂ ਇਹ ਜਿਹੜਾ ਆ ਗਿਆ ਉੱਪਰਲੇ ਪਾਸੇ ਵਾਲੀ ਰਕਮ, ਇਹਨੂੰ ਜੇ ਆਪਾਂ ਕੱਟਾਂਗੇ ਤਾਂ ਇਹਦੇ ਨਾਲ ਕੱਟ ਗਈ, ਤਾਂ ਕੀ ਬਚ ਗਿਆ? ਮਾਈਨਸ 1 ਬਟੇ tan theta minus 1, minus ਨੂੰ ਖਤਮ ਕਰਾਂਗੇ, 1 ਬਟੇ secant theta minus tan theta, ਜਿਹੜਾ ਕਿ ਕੀ ਆਪਣੇ ਕੋਲ ਰਾਈਟ ਹੈਂਡ ਸਾਈਡ। ਤੇ ਇੱਥੋਂ ਰਕਮਾਂ ਕੀ ਹੋ ਗਈਆਂ? ਆਪਸ 'ਚ ਬਰਾਬਰ ਹੋ ਗਈਆਂ। ਕਲੀਅਰ ਹੈ ਬੇਟਾ? ਆਪਾਂ ਇਸ ਤੋਂ ਬਾਅਦ ਜਿਹੜਾ ਅਗਲਾ ਆਪਣਾ ਭਾਗ ਆ, ਉਹ ਪਾਰਟ ਸੀ ਦੇ ਵਿੱਚ ਕਰਾਂਗੇ। ਆਪਣੇ ਜੁੜੇ ਰਹੀਓ, ਠੀਕ ਹੈ, ਕਿਉਂਕਿ ਵੀਡੀਓ ਦੀ ਲੈਂਥ ਪਹਿਲਾਂ ਹੀ ਆਲਰੇਡੀ ਕਾਫੀ ਲੰਬੀ ਹੋ ਗਈ, 25 ਮਿੰਟ ਦੀ ਵੀਡੀਓ ਬਣ ਗਈ ਆਪਣੀ, ਠੀਕ ਹੈ। ਸੋ ਭਾਗ ਸੀ ਦੇਖਣ ਦੇ ਲਈ ਜੁੜੇ ਰਹਿਣਾ ਨਾਲ। Thank you ਬੇਟਾ।